ਅੱਜ ਦੀ ਅਪਡੇਟ 'ਚ ਗੱਲ ਕਰਾਂਗੇ ਨਿਊ ਹਾਲੈਂਡ ਤੇ John Deere ਟਰੈਕਟਰ ਦੀ। ਜਿਵੇਂ ਕਿ ਇਹ ਟਰੈਕਟਰ ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਵੀ ਲੱਗੇ ਆ, ਛਪੰਜਾ ਵੀਹ ਵੀ ਲੱਗੇ ਆ। ਛੱਤੀ ਤੀਹ ਸਪੈਸ਼ਲ ਐਡੀਸ਼ਨ ਜ਼ੀਰੋ ਮੀਟਰ ਵੀ ਲੱਗੇ ਆ, ਜਿਨ੍ਹਾਂ ਦਾ ਵਰਕ ਚੱਲ ਰਿਹਾ ਵਾ। ਤੇ ਸ਼ੁਰੂ ਕਰਦੇ ਆ John Deere ਚੁਰੰਜਾ ਜ਼ੀਰੋ ਪੰਜ ਤੋਂ। ਜਿਵੇਂ ਕਿ ਇਹ ਟਰੈਕਟਰ ਸਾਡੇ ਕੋਲ ਆਇਆ ਗੁਰ ਗੁਰਪ੍ਰੀਤ ਸਿੰਘ, ਪਿੰਡ ਬਲੱਗਣ, ਪਿੰਡ ਬਲੱਗਣਾ ਤੋਂ ਆਏ ਇਹ ਟਰੈਕਟਰ। ਬਲੱਗਣ ਪਿੰਡ ਹੈਗੇ ਆ ਅੰਮ੍ਰਿਤਸਰ ਸਾਈਡ ਤੇ, ਏਅਰਪੋਰਟ ਲਾਗੇ। ਇਸ ਟਰੈਕਟਰ ਜਿਵੇਂ ਕਿ ਇਸ ਟਰੈਕਟਰ ਦਾ ਹੈੱਡ ਵੀ ਉਤਾਰਿਆ ਵਾ, ਚੈਂਬਰ ਵੀ ਖੋਲਿਆ ਤੇ ਪਿਸਟਨ ਵੀ ਕੱਢੇ ਆ। ਇਸ ਟਰੈਕਟਰ ਦੀ ਪੂਰੀ ਫੁੱਲ ਮੋਡੀਫਿਕੇਸ਼ਨ ਕਰਨੀ ਆ। ਪੂਰੀ ਫੁੱਲ ਮੋਡੀਫਿਕੇਸ਼ਨ ਕਰਕੇ ਤੇ ਚੰਗੀ ਵਧੀਆ ਪਾਵਰ ਬਣਾਉਣੀ ਆ ਇਸ ਟਰੈਕਟਰ ਦੀ, ਤੇ ਵਰਕ ਇਹਦਾ ਚੱਲ ਰਿਹਾ। ਤੇ ਇਹ ਟਰੈਕਟਰ ਬਵੰਜਾ ਦਸ ਪੱਚੀ ਮਾਡਲ, ਬਵੰਜਾ ਦਸ ਪੱਚੀ ਮਾਡਲ, ਪੰਜਾਹ ਪੰਜਾਹ ਡੀ ਚੌਵੀ ਮਾਡਲ, ਦੋਵੇਂ ਨਵੇਂ ਟਰੈਕਟਰ ਆ। ਤੇ ਇਹ ਟਰੈਕਟਰ ਦੋਵੇਂ ਸਾਡੇ ਭਰਾ ਲੱਕੀ ਨੇ ਭੇਜੇ ਆ, ਪਿੰਡ ਰਈਏ ਵਾਲੇ ਨੇ। ਤੇ ਇਹ ਇਹ ਹੈਗੇ ਆ ਭਰਾ ਦੇ ਟਰੈਕਟਰ ਸਰਦਾਰ ਸਰਵਪ੍ਰੀਤ ਸਿੰਘ, ਪਿੰਡ ਚਾਂਬ, ਜ਼ਿਲ੍ਹਾ ਮੋਗਾ ਤੇ ਧਰਮਕੋਟ। ਪਿੰਡ ਚਾਂਬ, ਜ਼ਿਲ੍ਹਾ ਮੋਗਾ, ਧਰਮਕੋਟ ਤੋਂ ਟਰੈਕਟਰ ਆਏ। ਤੇ ਇਹ ਦੋਵੇਂ ਟਰੈਕਟਰ ਨਵੇਂ। ਇਹਨਾਂ ਦੋਵਾਂ ਟਰੈਕਟਰਾਂ ਦੀ ਵੀ ਪੂਰੀ ਫੁੱਲ ਮੋਡੀਫਿਕੇਸ਼ਨ ਹੋਣੀ ਆ। ਪੂਰੀ ਫੁੱਲ ਮੋਡੀਫਿਕੇਸ਼ਨ ਕਰਕੇ ਤੇ ਟੌਪ ਦੀ ਪਰਫਾਰਮੈਂਸ ਬਣਾਉਣੀ ਹੈ ਇਹਨਾਂ ਦੋਵਾਂ ਟਰੈਕਟਰਾਂ ਦੀ। ਦੋਵੇਂ ਟਰੈਕਟਰ ਫੋਰ ਬਾਈ ਫੋਰ ਆ। ਜਿਵੇਂ ਕਿ ਚੈੱਕ ਕਰੋ, ਪੂਰਾ ਫੁੱਲ weight ਆ ਅੱਗੇ ਵੀ ਇਸ ਟਰੈਕਟਰ ਤੇ। ਤੇ ਇਹ ਟਰੈਕਟਰ ਪੰਜਾਹ ਪੰਜਾਹ ਡੀ, ਇਹਦੇ ਵੀ ਅੱਗੇ ਪੂਰਾ ਫੁੱਲ weight ਵਾ ਤੇ ਵਧੀਆ ਟੌਪ ਦੀ ਪਰਫਾਰਮੈਂਸ ਦਿਖਾਉਣਗੇ ਇਹ ਦੋਵੇਂ ਟਰੈਕਟਰ। ਇਹ ਟਰੈਕਟਰ ਸਾਡੇ ਭਰਾ ਜਸਪਾਲ ਸਿੰਘ, ਪਿੰਡ ਪਿੰਡ ਅਖਾੜ, ਤਹਿਸੀਲ ਜਗਰਾਉਂ, ਇਹ ਜਗਰਾਉਂ ਤੋਂ ਆ ਟਰੈਕਟਰ ਛਪੰਜਾ ਵੀਹ। ਇਹ ਭਰਾ ਨੇ ਆਪਣੇ ਇਲਾਕੇ ਚੋਂ ਵੀ ਮੋਡੀਫਾਈ ਕਰਾਇਆ ਸੀਗਾ ਤੇ ਮੁੱਕੇ ਭਰਾ ਕਹਿੰਦਾ ਸੀ ਵੀ ਵਧੀਆ ਪਰਫਾਰਮੈਂਸ ਨਹੀਂ ਬਣੀ ਜਿਵੇਂ ਸਾਡੇ ਟਰੈਕਟਰ ਚੱਲਦੇ ਆ, ਤੇ ਉਸੇ ਤਰ੍ਹਾਂ ਟਰੈਕਟਰ ਇਹ ਚੱਲ ਇਹ ਵੀ ਉਸੇ ਤਰ੍ਹਾਂ ਚੱਲਣਾ ਚਾਹੀਦਾ। ਇਸ ਕਰਕੇ ਇਹਦੀ ਫੁੱਲ ਮੋਡੀਫਿਕੇਸ਼ਨ ਕੀਤੀ ਆ। ਕੇਮ ਭਰਾ ਨੇ ਆਪਣੇ ਇਲਾਕੇ ਚੋਂ ਚੇਂਜ ਕਰਾਈ ਸੀਗੀ ਤੇ ਬਾਕੀ ਜਿਹੜੀ ਮੋਡੀਫਿਕੇਸ਼ਨ ਉਹ ਇਹਦੀ ਕੀਤੀ ਆ, ਤੇ ਵਧੀਆ ਪਰਫਾਰਮੈਂਸ ਜਿਹੜੀ ਇਹ ਵੀ ਦਿਖਾਊਗਾ ਟਰੈਕਟਰ। ਇਹ ਟਰੈਕਟਰ ਸਾਡੇ ਸਾਡੇ ਜ਼ਿਲ੍ਹੇ ਤੋਂ ਆ, ਜ਼ਿਲ੍ਹੇ ਗੁਰਦਾਸਪੁਰ ਤੋਂ, ਕੁਲਦੀਪ ਸਿੰਘ, ਪਿੰਡ ਪੰਬੋਈ, ਇਹ ਪੰਬੋਈ ਤੋਂ ਆ ਟਰੈਕਟਰ। ਇਸ ਟਰੈਕਟਰ ਦੀ ਵੀ ਪਹਿਲਾਂ ਮੋਡੀਫਿਕੇਸ਼ਨ ਕਰਾਈ ਆ ਭਰਾ ਨੇ ਤੇ ਦੁਬਾਰਾ ਇਸ ਟਰੈਕਟਰ ਦੀ ਮੋਡੀਫਿਕੇਸ਼ਨ ਹੁਣ ਅਸੀਂ ਕਰਨ ਲੱਗੇ ਆ। ਪੂਰੀ ਫੁੱਲ ਫੁੱਲ ਪਾਵਰ ਇਹ ਟਰੈਕਟਰ ਵੀ ਦਿਖਾਊਗਾ। ਕੇਮ ਵੀ ਭਰਾ ਨੇ ਬਦਲੀ ਸੀਗੀ ਤੇ ਪੰਪ ਦੀ ਮੋਡੀਫਿਕੇਸ਼ਨ ਵੀ ਕਰਵਾਈ ਸੀਗੀ ਪਹਿਲੋਂ। ਕਰੋ ਚੈੱਕ, ਹੁਣ ਇਸ ਟਰੈਕਟਰ ਨੂੰ ਵੀ ਐਮ ਪੀ ਸੀ ਲਾ ਕੇ ਫੇਰ ਇਹਦੀ ਮੋਡੀਫਿਕੇਸ਼ਨ ਕੀਤੀ ਆ, ਟਰਬੋ ਦੀ ਮੋਡੀਫਿਕੇਸ਼ਨ ਕੀਤੀ ਆ, ਪੰਪ ਦੀ ਪੂਰੀ ਫੁੱਲ ਮੋਡੀਫਿਕੇਸ਼ਨ ਕਰਕੇ ਫੇਰ ਐਮ ਪੀ ਸੀ ਲਾਇਆ ਵਾ, ਇਕੱਲਾ ਐਮ ਪੀ ਸੀ ਨਹੀਂ ਲਾਇਆ। ਵਧੀਆ ਟੌਪ ਦੀ ਪਰਫਾਰਮੈਂਸ ਗਾਊਗਾ, ਪੂਰੇ ਪਚੱਤਰ ਐਚ ਪੀ ਜਨਰੇਟ ਕਰੂਗਾ ਇਹ ਟਰੈਕਟਰ। ਤੇ ਇਹ ਟਰੈਕਟਰ ਡੈਸ਼ ਟੂ ਆ, ਇਹਦਾ ਇੰਜਣ ਜਿਹੜਾ ਵਾ ਉਹ ਐਡੀਸ਼ਨ ਡਿਜ਼ਾਈਨ ਕਰਕੇ ਫੇਰ ਟਰਬੋ ਲਾਉਣੀ ਆ। ਤੇ ਇਹ ਟਰੈਕਟਰ ਸਾਡੇ ਭਰਾ ਗੁਰਪ੍ਰੀਤ ਸਿੰਘ, ਪਿੰਡ ਬਾਸਰਕੇ ਗਿੱਲਾਂ, ਇਹ ਸਾਡੇ ਭਰਾ ਗੁਰਪ੍ਰੀਤ ਦਾ ਟਰੈਕਟਰ ਆ। ਇਹ ਵੀ ਟਰੈਕਟਰ ਜਿਹੜਾ ਉਹ ਸਾਡੇ ਲੱਕੀ ਭਰਾ ਰਈਏ ਵਾਲੇ ਨੇ ਭੇਜਿਆ ਸੀਗਾ। ਤੇ ਇਹ ਟਰੈਕਟਰ ਏਜੰਸੀ ਚੋਂ ਸਿੱਧਾ ਸਾਡੀ ਵਰਕਸ਼ਾਪ 'ਤੇ ਆਇਆ ਵਾ, ਘਰ ਨਹੀਂ ਗਿਆ ਅਜੇ ਇਹ ਟਰੈਕਟਰ। ਇਹ ਚੈੱਕ ਕਰੋ, ਇਸ ਟਰੈਕਟਰ ਦੀ ਵੀ ਕੇਮ ਚੇਂਜ ਹੋਈ ਆ, ਪੰਪ ਦੀ ਪੂਰੀ ਫੁੱਲ ਮੋਡੀਫਿਕੇਸ਼ਨ ਹੋਈ ਆ ਤੇ ਐਮ ਪੀ ਸੀ ਲਾਇਆ ਵਾ। ਟਰਬੋ ਦੀ ਮੋਡੀਫਿਕੇਸ਼ਨ ਇਸ ਟਰੈਕਟਰ ਦੀ ਵੀ ਕੀਤੀ ਆ। ਸਾਊਂਡ ਕੁਆਲਿਟੀ ਚੈੱਕ ਕਰਿਓ ਇਸ ਟਰੈਕਟਰ ਦੀ। ਇਹ ਟਰੈਕਟਰ ਕੰਪਲੀਟ ਹੋ ਚੁੱਕਾ ਵਾ। ਟਰਬੋ ਦੀ ਜਦੋਂ ਅਸੀਂ ਮੋਡੀਫਿਕੇਸ਼ਨ ਕਰਦੇ ਆ ਤੇ ਫੇਰ ਹੀ ਇਹਦੀ ਸ਼ੀਕਰ ਜਿਹੜੀ ਇਹ ਬਣਦੀ ਆ, ਕਰਿਓ ਚੈੱਕ। ਬਾਕੀ ਇੰਜਣ ਦੀ ਪੂਰੀ ਬੜਕ ਬਣੀ ਆ, ਕੱਲਾ ਕੱਲਾ ਸਿਲੰਡਰ ਜਿਹੜਾ ਉਹ ਬੋਲਦਾ ਵਾ ਟਰੈਕਟਰ ਦਾ। ਬਿਲਕੁਲ ਵੀ ਕੋਈ ਵੱਖਰੀ ਆਵਾਜ਼ ਨਹੀਂ ਆਉਂਦੀ, ਪੂਰੀ ਵਧੀਆ ਪਰਫਾਰਮੈਂਸ ਦਊਗਾ ਟਰੈਕਟਰ, ਵਧੀਆ ਟੌਪ ਦੀ ਇਹਦੀ ਸਾਊਂਡ ਕੁਆਲਿਟੀ ਆ ਟਰੈਕਟਰ ਦੀ, ਕਰਿਓ ਚੈੱਕ। ਤੇ ਇਹ ਟਰੈਕਟਰ ਵੀ, ਇਹਦੀ ਵੀ ਟੈਸਟਿੰਗ ਹੋਊਗੀ, ਵਧੀਆ ਪਾਵਰ ਦਿਖਾਲੂਗਾ ਪੂਰਾ। ਇਹ ਟਰੈਕਟਰ ਹੈਗਾ ਗੁਰਕਮਲ ਸਿੰਘ, ਪਿੰਡ ਹਸਨਪੁਰ, ਜ਼ਿਲ੍ਹਾ ਗੁਰਦਾਸਪੁਰ, ਇਹ ਵੀ ਸਾਡੇ ਜ਼ਿਲ੍ਹੇ ਦਾ ਟਰੈਕਟਰ ਆ। ਤੇ ਇਸ ਟਰੈਕਟਰ, ਇਹ ਵੀ ਟਰੈਕਟਰ ਨਵਾਂ ਵਾ, ਪੱਚੀ ਮਾਡਲ ਆ, ਕੁਝ ਕੁ ਘੰਟੇ ਚੱਲਿਆ ਇਹ ਵੀ ਟਰੈਕਟਰ। ਭਰਾ ਨੇ ਇਸ ਟਰੈਕਟਰ ਨੂੰ ਸਤਾਰਾਂ ਦੇ ਟਾਇਰ ਪਾਏ ਆ, ਅਗਲੇ ਵੀ ਵੱਡੇ ਪਾਏ ਆ। ਤੇ ਚੈੱਕ ਕਰਿਓ, ਇਹਦੀ ਵੀ ਮੋਡੀਫਿਕੇਸ਼ਨ ਜਿਹੜੀ ਉਹ ਹੋ ਚੁੱਕੀ ਆ। ਬਾਕੀ ਟਰਬੋ ਦੀ ਮੋਡੀਫਿਕੇਸ਼ਨ ਇਹਦੀ ਰਹਿ ਗਈ ਆ, ਕੁਝ ਛੋਟਾ ਮੋਟਾ ਕੰਮ ਜੇ ਰਹਿੰਦਾ ਵਾ, ਫਿਰ ਇਹਦੀ ਵੀ ਸਾਊਂਡ ਕੁਆਲਿਟੀ ਜਾਂ ਇਹਦੀ ਪਾਵਰ ਚੈੱਕ ਕਰਾਵਾਂਗੇ। ਤੇ ਇਹ ਟਰੈਕਟਰ ਹੈਗਾ ਵਾ ਘੁੰਮਣ ਸਾਹਿਬ ਦਾ, ਘੁੰਮਣ ਸਾਹਿਬ ਦਾ। ਇਹ ਟਰੈਕਟਰ ਸਾਡੇ ਪਾਲੀ ਭਰਾ ਨੇ ਭੇਜਿਆ ਵਾ, ਸਾਡੇ ਭਰਾ ਪਾਲੀ ਨੇ ਇਹ ਟਰੈਕਟਰ ਭੇਜਿਆ ਵਾ ਮੋਡੀਫਿਕੇਸ਼ਨ ਵਾਸਤੇ। ਪੱਚੀ ਮਾਡਲ ਟਰੈਕਟਰ ਆ, ਇਹ ਵੀ ਬਿਲਕੁਲ ਨਵਾਂ ਵਾ। ਇਸ ਟਰੈਕਟਰ ਨੂੰ ਵੀ ਰੇਡੀਅਲ ਟਾਇਰ, ਅਗਲੇ ਵੱਡੇ ਟਾਇਰ ਪਾ ਕੇ ਤੇ ਫੇਰ ਭੇਜਿਆ ਵਾ, ਜਿਵੇਂ ਉਹ ਬਕਸਾ ਬੁਕਸਾ ਲੱਗਾ, ਬੰਪਰ ਲਾ ਕੇ ਤੇ ਫੇਰ ਇਹ ਟਰੈਕਟਰ ਭੇਜਿਆ ਸਾਡੇ ਕੋਲ। ਪਿੰਡ ਗਾਲੋਵਾਲ ਦਸੂਹਾ, ਜ਼ਿਲ੍ਹਾ ਹੈਗਾ ਹੁਸ਼ਿਆਰਪੁਰ।
ਤੇ ਇਸ ਟਰੈਕਟਰ ਦੀ ਵੀ ਪੂਰੀ ਫੁੱਲ ਮੋਡੀਫਿਕੇਸ਼ਨ ਜਿਹੜੀ ਹੋ ਰਹੀ ਆ, ਵਰਕ ਇਹਦਾ ਚੱਲ ਰਿਹਾ ਵਾ। ਚੈੱਕ ਕਰਿਓ, ਜਿਵੇਂ ਪੰਪ ਉਤਾਰਿਆ, ਜਦੋਂ ਅਸੀਂ ਮੋਡੀਫਿਕੇਸ਼ਨ ਕਰਦੇ ਹਾਂ ਇੰਨਾ ਟਰੈਕਟਰ ਖੁੱਲਦਾ ਵਾ, ਇੱਕ ਪੰਪ ਉਤਰਦਾ ਵਾ ਜਾਂ ਇਹਦਾ ਟਾਈਮਿੰਗ ਕਵਰ ਜਿਹੜਾ ਉਹ ਖੁੱਲਦਾ ਵਾ ਸਿਰਫ, ਹੋਰ ਕੋਈ ਹੈੱਡ ਨਹੀਂ ਖੁੱਲਦਾ ਇਹਦਾ, ਕੋਈ ਚੈਂਬਰ ਨਹੀਂ ਉਤਰਦਾ। ਬਿਨਾਂ ਚੈਂਬਰ ਉਤਾਰਨ ਤੋਂ ਇਹਦੀ ਮੋਡੀਫਿਕੇਸ਼ਨ ਹੁੰਦੀ ਹੈ। ਤੇ ਸਿਰਫ ਇਹਦਾ ਪੰਪ ਖੋਲ ਕੇ ਤੇ ਜਾਂ ਕੇਮ ਇਹਦੀ ਚੇਂਜ ਹੁੰਦੀ ਹੈ ਜਾਂ ਟਰਬੋ ਦੀ ਇਹਦੀ ਮੋਡੀਫਿਕੇਸ਼ਨ ਹੁੰਦੀ ਹੈ, ਟਰਬੋ ਵੀ ਉਤਾਰੀ ਦੀ ਹੈ, ਹੋਰ ਕੋਈ ਪਾਰਟ ਨਹੀਂ ਖੁੱਲਦਾ। ਤੇ ਇਸ ਟਰੈਕਟਰ ਨੂੰ ਵੀ ਮੋਡੀਫਿਕੇਸ਼ਨ ਕਰਕੇ ਤੇ ਵਾਵਾਂਗੇ, ਪੂਰੀ ਪੂਰੀ ਫੁੱਲ ਧੱਕ ਪਾਉਣਗੇ ਇਹ ਟਰੈਕਟਰ ਸਾਰੇ। ਤੇ ਇਹ ਟਰੈਕਟਰ ਇਹ ਟਰੈਕਟਰ ਵੀ ਤਰਨ ਤਾਰਨ ਸਾਈਡ ਤੋਂ ਆ, ਭਰਾ ਦਾ ਅਜੇ ਨਾਂ ਨੋਟ ਨਹੀਂ ਕੀਤਾ ਗਿਆ, ਉਹ ਵੀ ਸ਼ੋਅ ਕਰਾਂਗੇ ਕਿਹੜੇ ਭਰਾ ਦਾ ਟਰੈਕਟਰ ਵਾ, ਕਿਹੜੇ ਪਿੰਡ ਦਾ ਵਾ। ਤਰਵੰਜਾ ਦਸ ਆ ਇਹ ਟਰੈਕਟਰ, ਸ਼ਾਇਦ ਅਠਾਰਾਂ ਅਠਾਰਾਂ ਮਾਡਲ ਆ ਇਹ ਟਰੈਕਟਰ, ਅਠਾਰਾਂ ਮਾਡਲ ਆ। ਇਸ ਟਰੈਕਟਰ ਦੀ ਬਿਲਕੁਲ ਸ਼ੀਲਡ ਟਰੈਕਟਰ ਆ, ਜੇ ਭਰਾ ਨੇ ਨਹੀਂ ਛੇੜਿਆ ਇਹ ਟਰੈਕਟਰ, ਨਾ ਇਹਦਾ ਪੰਪ ਛੇੜਿਆ ਵਾ, ਨਾ ਕੋਈ ਤੇਲ ਵਧਾਇਆ ਵਾ, ਨਾ ਕੁਛ ਨਹੀਂ ਕੀਤਾ। ਇਸ ਟਰੈਕਟਰ ਦੀ ਵੀ ਪੂਰੀ ਫੁੱਲ ਮੋਡੀਫਿਕੇਸ਼ਨ ਹੁਣ ਕਰਨੀ ਆ, ਪੂਰੀ ਫੁੱਲ ਮੋਡੀਫਿਕੇਸ਼ਨ ਕਰਾਂਗੇ ਇਹਦੀ ਤੇ ਵਧੀਆ ਟੌਪ ਦੀ ਪਰਫਾਰਮੈਂਸ ਦਿਖਾ ਲੂਗਾ ਇਹ ਟਰੈਕਟਰ ਵੀ। ਤੇ ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਵੀ ਵਰਕ ਕਿਵੇਂ ਦਾ ਲੱਗਦਾ, ਵੀਡੀਓ ਕਿਵੇਂ ਦੀ ਲੱਗਦੀ ਆ। ਕਮੈਂਟਾਂ 'ਚ ਜ਼ਰੂਰ ਜੱਜ ਕਰਕੇ ਕਮੈਂਟਾਂ 'ਚ ਦੱਸਿਆ ਕਰੋ ਵੀ ਸਾਡਾ ਵਰਕ ਕਿਵੇਂ ਦਾ ਵਾ। ਬਾਕੀ ਸਪੋਰਟ ਜ਼ਰੂਰ ਕਰਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।